ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮੰਜੀਤ ਕੌਰ ਹੈ, ਉਮਰ ਪਚਵੰਜਾ ਸਾਲ ਹੈ। ਮੈਨੂੰ ਕਾਫੀ ਦੇਰ ਤੋਂ, ਛੇ ਸੱਤ ਸਾਲ ਤੋਂ ਜੋੜਾਂ ਦੇ ਵਿੱਚ ਦਰਦ ਹੋ ਰਿਹਾ ਸੀ ਕਾਫੀ। ਪ੍ਰਾਈਵੇਟ ਡਾਕਟਰਾਂ ਨੂੰ ਵੀ ਦਿਖਾਇਆ, ਸਰਕਾਰੀ ਵਾਲਿਆਂ ਨੂੰ ਵੀ ਦਿਖਾਇਆ, ਕੋਈ ਮੈਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ। ਦੋ ਚਾਰ ਘੰਟੇ ਉਸ ਦਵਾਈ ਨਾਲ ਆਰਾਮ ਰਹਿਣਾ ਅਤੇ ਫਿਰ ਉਹੀ ਹਾਲ ਹੋ ਜਾਣਾ। ਅਤੇ ਮੈਨੂੰ ਘਰ ਦੇ ਵਿੱਚ ਰੋਟੀ ਬਣਾਉਣ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਸੀ, ਆਟਾ ਗੁੰਨਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ, ਕੱਪੜੇ ਕੁੱਪੜੇ ਧੋਣ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀ ਸੀ। ਕੋਈ ਕੰਮ ਨਹੀਂ ਸੀ ਘਰ ਦਾ ਹੁੰਦਾ ਹੈਗਾ। ਸੌਣ ਵੇਲੇ ਵੀ ਤਕਲੀਫ ਹੋਣੀ, ਚੰਗੀ ਤਰ੍ਹਾਂ ਨੀਂਦ ਵੀ ਨਾ ਆਉਣੀ ਰਾਤ ਨੂੰ। ਘਰਦਿਆਂ ਨੂੰ ਕਿਹਾ ਵੀ ਆਪਾਂ ਹੁਣ ਹੋਰ, ਕਹਿੰਦੇ ਚਲੋ ਹੁਣ ਦਵਾਈ ਤਾਂ ਮੈਂ ਸਾਰੇ ਦਿਖਾ ਕੇ ਥੱਕ ਚੁੱਕਿਆ ਤੈਨੂੰ, ਵੀ ਹੁਣ ਆਪਾਂ ਕੀ ਕਰੀਏ। ਅਤੇ ਫਿਰ ਨਾ ਕਰਦੇ ਕਰਾਉਂਦੇ ਕੋਈ ਮੇਰੀ ਸਹੇਲੀ ਮਿਲ ਗਈ ਇੱਕ, ਉਹਨੇ ਡਾਕਟਰ ਸ਼ਾਰਦਾ ਆਯੁਰਵੇਦਾ ਬਾਰੇ ਦੱਸਿਆ ਮੈਨੂੰ। ਫਿਰ ਅਸੀਂ ਉੱਥੋਂ ਦਵਾਈ ਲਈ ਹੈ ਅਤੇ ਮੈਨੂੰ ਆਰਾਮ ਪਹਿਲੇ ਦਿਨ ਤੋਂ ਹੀ ਮਤਲਬ ਆਰਾਮ ਮਿਲਦਾ ਰਿਹਾ, ਕਾਫੀ ਆਰਾਮ ਆਇਆ। ਅੱਠ ਨੌ ਮਹੀਨੇ ਦਵਾਈ ਖਾਈ ਹੈ, ਹੁਣ ਮੈਂ ਕਾਫੀ ਦਰਦ ਤੋਂ ਰਾਹਤ ਮਹਿਸੂਸ ਕਰਦੀ ਹਾਂ, ਰਿਲੀਫ ਹੈ। ਅਤੇ ਹੁਣ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਆ ਕਿਸੇ ਵੀ ਤਰ੍ਹਾਂ ਦੀ, ਉਹ ਡਾਕਟਰ ਸ਼ਾਰਦਾ ਆਯੁਰਵੇਦਾ ਕੋਲ ਜਾਓ ਅਤੇ ਉਹਨਾਂ ਕੋਲੋਂ ਆਪਣਾ ਪਰਮਾਨੈਂਟਲੀ ਟਰੀਟਮੈਂਟ ਕਰਵਾਓ। ਮੈਂ ਧੰਨਵਾਦ ਕਰਦੀ ਹਾਂ ਡਾਕਟਰ ਸ਼ਾਰਦਾ ਆਯੁਰਵੇਦਾ ਦਾ, ਜਿਨ੍ਹਾਂ ਨੇ ਮੈਨੂੰ ਠੀਕ ਕੀਤਾ, ਮੈਨੂੰ ਨਵੀਂ ਜ਼ਿੰਦਗੀ ਬਖਸ਼ੀ ਹੈ। ਧੰਨਵਾਦ ਜੀ।